ਆ ਖੜ ਗਿਆ ਬਾਈ, ਖਿੱਚ ਲੈ ਇਹਨੂੰ ਯਾਰ। ਓਏ ਊਂ ਆਤਰੀਆਂ ਟੁੱਟ ਜਾਣਗੀਆਂ ਬੈਲਟਾਂ ਹੀ। ਓਏ ਮੈਂ ਚਾਹ ਚੱਕ ਲਿਆ, ਉਹ ਚਾਹ ਇੱਧਰ ਥੋੜਾ ਜਿਹਾ ਘੁੰਮ ਕੇ ਆਵਾਂਗੇ, ਜਾ ਕੇ ਸਮਾਨ ਸੱਪਾ ਲੈ ਕੇ ਆਉਣੇ ਆ, ਤਾਂ ਬਣੇ ਰਹੋ ਬਲੌਗ ਦੇ ਨਾਲ। ਓਹੋ, ਕਹਿਆ ਖਾਲ ਸਮਾਰਤਾ, ਕਹਿਆ ਸੂਆ ਸਮਾਰਤਾ, ਉਲਟੀ ਆਊਗੀ ਮੈਨੂੰ। ਚੱਲ ਸਾਰਿਆਂ ਦੇ ਗੱਭਰੂ ਪਿੱਛਾ ਛਡਾ ਕੇ। ਚਲੋ ਫਿਰ ਬਣੇ ਰਹੋ, ਹੁਣ ਜਾਣੇ ਖਾਣ ਰੋਟੀ। ਓ ਚਲੋ। ਹਾਂਜੀ ਦੋਸਤੋ, ਆਪਣਾ ਇੱਧਰ ਇੱਕ ਉਹ ਠੇਕੇ ਵਾਲਾ ਕਿੱਲਾ ਸੀਗਾ ਤੇ ਉਹਦੇ ਮਾਂ ਦੇ ਪੁੱਤਾਂ ਨੇ ਖਾਲ ਹੀ ਨਹੀਂ ਕਢਿਆ ਸੀ। ਨਰਮਾ ਬੀਜ ਲਿਆ, ਆਈਂ ਰੌਣੀ ਕਰਤੀ, ਆਈਂ ਟਪਾਤਾ, ਨਰਮਾ ਖਰਾ ਜੀ ਕੋਰ ਖੜਾ ਹੈ ਤੇ ਉਹਦੇ ਵਿੱਚ ਚੰਗੀ ਗੱਲਬਾਤ ਬਣ ਗਈ ਖੱਬਲ ਦੀ। ਤਾਂ ਖੱਬਲ ਕਾਫੀ ਹੋ ਗਿਆ ਭਾਈ, ਲਾਉਣੇ ਆ ਝੁੱਟੀ ਉਹਦੀ, ਡਰਾਉਂਦਾ ਖਾਲ ਉਹ ਦੋ ਕਿੱਲੇ ਐ, ਡਰਾਉਂਦਾ। ਅੱਜ ਘੜਦੇ ਆ, ਸਵੇਰੇ ਘੜਦੇ ਆ। ਅੱਜ ਕੁਦਰਤ ਨੇ ਠੰਡ ਕੀਤੀ, ਰੱਬ ਨੇ ਠੰਡ ਕੀਤੀ, ਮਿਹਰ ਕੀਤੀ ਹੈ, ਕਹਿੰਦਾ ਘੜ ਲਾ ਓਏ, ਬਾਹਲੀ ਕੌਲ ਕਰਦੇ ਤੁਸੀਂ। ਉਧਰ ਹੀ ਲੋਟ ਆਇਆ ਬਸ, ਕਿਤੇ ਕੁਛ ਕਿਤੇ ਕੁਛ। ਤੇ ਆਪਾਂ ਖਾਲ ਦੀ ਡਿਊਟੀ ਲਾਉਣੀ ਆ। ਉਹ ਪਿੱਛੇ ਦੇਖ ਢੇਰੀਆਂ ਲਾ ਰੱਖੀਆਂ, ਕੁਛ ਤਾਂ ਘੜਤਾ ਮੈਂ, ਇਹ ਆਹ ਦੀਂਦਾ ਦੇ ਕੁਛ ਤਾਂ ਘੜਤਾ। ਸਾਨੂੰ ਹੋ ਗਏ ਇੱਥੇ ਲੱਗਿਆ ਪਿਆ ਨੂੰ ਭਾਈ ਦੋ ਘੰਟੇ ਪੂਰੇ, ਦੋ ਘੰਟੇ ਲੱਗੇ ਤੇ ਘੰਟਾ ਕੁ ਹੋਰ ਲੱਗੂਗਾ। ਕਾਫੀ ਚੰਗੀ ਗੱਲਬਾਤ ਸੀ, ਦਿਖਾਉਣੇ ਆ ਤੁਹਾਨੂੰ ਫਿਰ। ਛੂ ਬਣੇ ਰਹੋ। ਫੇਰ ਫਿਰ ਆਪਾਂ ਇੱਧਰ ਥੋੜਾ ਜਿਹਾ ਘੁੰਮ ਕੇ ਆਵਾਂਗੇ, ਜਾ ਕੇ ਸਮਾਨ ਸੱਪਾ ਲੈ ਕੇ ਆਉਣੇ ਆ, ਤਾਂ ਬਣੇ ਰਹੋ ਬਲੌਗ ਦੇ ਨਾਲ। ਆ ਘਰੋਂ ਚੱਕ ਲਏ ਸੀਗੇ ਰਸੋਈ ਦਾ ਸਮਾਨ, ਜਾਣੀ ਕਿ ਖਾਣ ਪੀਣ ਤੇ ਕੰਘਾਂ ਕੁਹਾੜੀਆਂ ਤੇ ਗੱਲਬਾਤ ਕੁਛ। ਖੜ੍ਹ ਜਾ, ਇੱਕ ਵੱਟ ਘੜੀ ਆ ਤਾਂ ਇੱਕ ਦਾ ਹੀ ਆ ਸਮਾਨ ਆਹ। ਐਡੀਆਂ ਐਡੀਆਂ ਢੇਰੀਆਂ ਕਾਫੀ ਲਾਤੀਆਂ ਸੀ ਖਾਲ ਦੇ ਵਿੱਚ, ਪਿੱਛੇ ਵੀ ਇੱਧਰ ਤੇ ਇੱਧਰਲਾ ਇੱਕ ਇੱਧਰ ਘੜ ਕੇ ਆਏ ਆ। ਉਹ ਬੇ ਦੇ ਵਿੱਚ ਬੂੰਗਾ ਹੋਈਆਂ ਸੀ, ਪਤੌੜੀ ਪਹਾੜੀ ਬੂੰਗਾ। ਤਾਂ ਇਹੋ ਜਿਹੀ ਗੱਲਬਾਤ ਸੀ। ਆ ਦੇਖ, ਆ ਰਹਿੰਦਾ ਇੰਨਾ ਕਿਆ ਥੋੜਾ ਰਹਿ ਗਿਆ ਬਸ ਹੁਣ। ਮੰਨ ਲਾ ਹੋਊਗਾ ਇਹ ਪੰਜਾਹ ਕੁ ਫੁੱਟ ਹੋਊਗਾ, ਪੰਜਾਹ ਕੁ ਫੁੱਟ ਰਹਿ ਗਿਆ। ਢਾਈ ਕੁ ਢਾਈ ਦੋ ਕਿੱਲੇ ਖਾਲ ਹੈ ਤੇ ਢਾਈ ਘੰਟੇ ਹੋ ਗਏ। ਅਸੀਂ ਸੱਤ ਵਜੇ ਲੱਗੇ ਸੀ ਤੇ ਦਸ ਵੱਜ ਗਏ, ਤਾਂ ਤਿੰਨ ਘੰਟੇ ਹੋ ਗਏ। ਚੱਲ ਕੋਈ ਨਹੀਂ, ਥੋੜਾ ਹੋਰ ਲੱਗੂ, ਸਾਰਾ ਤਿੰਨ ਘੰਟਿਆਂ ਦਾ ਕੰਮ ਹੈ। ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਨੂੰ ਤਾਂ ਥਕਾਤਾ ਇਹਨੇ ਖਾਲ ਨੇ ਭਾਈ। ਇਹ ਵੀ ਅੱਜ ਠੰਡ ਹੀ ਹੈ, ਬੱਦਲਵਾਈ ਹੈ, ਸੂਰਜ ਹੋਰੀਆਂ ਵੀ ਐਂ ਫਿਰਦੀਆਂ, ਗੇੜੇ ਦਿੰਦੀਆਂ ਵਿਚਾਰੀਆਂ, ਲੁਕਣ ਮਚੀਚੀ ਖੇਡੀ ਜਾਂਦਾ ਬੱਦਲਾਂ ਦੇ ਓਹਲੇ ਸੂਰਿਆ ਮਹਾਰਾਜ। ਮੌਨਸੂਨ ਹਵਾ ਹੀ ਆਈ ਹੈ, ਮੀਂਹ ਮੂੰਹ ਦਾ ਤਾਂ ਪਤਾ ਨਹੀਂ ਆਊਗਾ ਕਿ ਆਉਂਦਾ ਨਹੀਂ। ਤਾਂ ਬਣੇ ਰਹੋ ਭਾਈ।
ਲੈ ਓ ਜਿਉਂ ਜੋਗਿਓ ਤਾਂ ਗੁੱਡ ਲੱਕ ਤੇ ਕਰਤਾ ਘਾਹ ਬੱਕ ਬੱਕ। ਘਾਹ ਸਾਡਾ ਭਰਾ ਤੇ ਖੱਬਲ ਸਾਡਾ ਟੱਬਰ ਤੇ ਨਰਮਾ ਚੱਕ ਦਿਓ। ਹੂੰ, ਨਹੀਂ ਖਰਾ ਠੀਕ ਹੈ। ਦੇਖਿਓ ਹੁਣ ਆਪਾਂ ਚੱਲਦੇ ਆਂ ਥੋੜੀ ਜੀ ਦੂਰ ਸਮਾਨ ਸੱਪਾ ਲੈਣ, ਤਾਂ ਬਣੇ ਰਹੋ ਬਲੌਗ ਦੇ ਨਾਲ ਨਾਲ ਨਾਲ। ਓਹੋ, ਕਹਿਆ ਖਾਲਸ ਮਾਰਤਾ, ਕਹਿਆ ਸੂਆ ਮਾਰਤਾ, ਕਿਉਂਕਿ ਆਹ ਦੋ ਕਿੱਲੇ ਖਾਲ ਸੀਗਾ ਤਾਂ ਪੰਜ ਕਿੱਲਿਆਂ ਵਰਗਾ ਹੀ ਕੰਮ ਸੀ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਗੰਦ ਸੀ। ਪੜਪਿਸੀਆਂ ਕੱਢਤੀਆਂ ਮੇਰੀਆਂ ਤਾਂ ਖਾਲ ਜੀ ਨਹੀਂ। ਗਰਮੀ ਦਹਿਮ, ਪਾਣੀ ਪੀ ਚੱਲ ਤੇ ਐਂ ਲੱਗਦਾ ਉਲਟੀ ਆਊਗੀ ਮੈਨੂੰ। ਚੱਲ ਸਾਨੂੰ ਲੱਗੇ ਇੱਥੇ ਭਾਈ ਤਿੰਨ ਘੰਟਿਆਂ ਵਾਂਗੂ, ਤਿੰਨ ਘੰਟੇ ਲੱਗੇ ਮੈਨੂੰ ਭਾਈ ਇੱਥੇ। ਵਾਹਵਾ ਅੱਜ ਛਾਂ ਜੀ ਸੀ ਤਾਂ ਕੰਮ ਰੁੜ ਗਿਆ, ਤੇ ਨਹੀਂ ਤਾਂ ਫਿਰ ਇੱਥੋਂ ਭੱਜ ਜਾਂਦੇ ਗੱਭਰੂ ਪਿੱਛਾ ਛਡਾ ਕੇ। ਚਲੋ ਫਿਰ ਬਣੇ ਰਹੋ, ਹੁਣ ਜਾਣੇ ਖਾਨ ਰੋਟੀ। ਓ ਚਲੋ ਗੱਡੀਆਂ ਮੋਟਰਾਂ ਆ ਪੰਗਾ ਹਲੀਰੀਆਂ ਹੀ ਉਹ ਤੰਗਲ ਕਿੱਥੇ ਤੇਰਾ ਫੋੜਾ ਹੋਈ। ਝਾੜੂ ਝਾੜੂ ਤਾਂ ਆਪਣੇ ਕੰਮ ਦਾ ਨਹੀਂ, ਇਹ ਬੁੜੀਆਂ ਦੀ ਚੀਜ਼ਾਂ। ਆ ਲੈ ਮਾਈ ਸਾਂਭ ਕੁੰਜੀਆਂ ਭਾਈ।
ਉੱਥੇ ਰੋਕ ਲਈ ਓਏ ਸਬਜ਼ੀ ਮੰਡੀ 'ਚ। ਉਹ ਸਬਜ਼ੀ ਮੰਡੀ ਲੱਗਦੀ ਆ ਤੇ ਵੱਡੀ ਸਰਸੇ ਦੀ। ਆ ਗਈ ਭਾਈ ਸਬਜ਼ੀ ਮੰਡੀ, ਆਪਾਂ ਇੱਥੋਂ ਦੇਖਦੇ ਹਾਂ ਕੁਛ। ਇਹ ਤੋਂ ਲੈਨੇ ਪਨੀਰ। ਮੈਂ ਕਿਤੇ ਆਪਣੇ ਪਿੰਡ ਵਾਲੇ ਖੜਾ ਆ।
ਪਹਿਲਾਂ ਮੈਂ ਚੈੱਕ ਕਰੂੰ, ਫਿਰ ਦੱਸੂ ਤੈਨੂੰ।
ਆ ਬਾਈ ਇਹਨਾਂ ਕਰੇਲੇ ਲੈ ਜਾ, ਕਹਿੰਦਾ ਮੈਂ ਕਰੇਲੇ ਤਾਂ ਕੌੜੇ ਐ, ਖੈ ਮਿੱਠੇ ਦਾ ਬਣਾ ਲਿਓ ਕਹਿੰਦਾ।
ਤਿੰਨ
ਆ ਬਾਈ ਕੋਲ ਸਬਜ਼ੀ ਮੈਨੂੰ ਉਹਨਾਂ ਨੂੰ ਫਰੈਸ਼ ਲੱਗੀ ਭਾਈ ਸਾਰਿਆਂ ਨੂੰ। ਇਹਦੇ ਵਿੱਚ ਰੰਗ ਬਰੰਗੀ ਦਿੰਦੀ ਆ ਓਏ।
ਆ ਲੈ।
ਹਾਂ ਯਾਰ, ਦਸ ਰੁਪਈਏ ਦੀ ਦੇ ਦੇ।
ਓਏ ਮੈਂ ਚਾਹਾ ਚੱਕ ਲਿਆ, ਉਹ ਚਾਹਾ
ਹੈ।
ਕੌੜੀ ਹੈ ਕਿ ਮਿੱਠੀ ਆ, ਇਹ ਤਾਂ ਦੱਸ ਦੇ।
ਮਿੱਠੀ ਮਿੱਠੀ ਆ, ਕੌੜੀ ਆ।
ਦਸ ਰੁਪਈਆਂ ਦੀ ਦੇ ਦੇ।
ਆ ਬਾਈ ਦੱਸੋ ਚਾਹਾ ਸਬਜ਼ੀ ਆ ਇਹ ਯੂੰ ਚਾਹੇ ਵਰਗਾ ਹੋ ਜਾਵਾਂ ਬਾਈ। ਆ ਕੀ ਆ ਵਾ?
ਹੋਰ ਦੱਸ ਯਾਰ।
ਆ ਯਾਰ ਕੀ ਹੈ ਯਾਰ ਜਾਨਵਰ?
ਪਾ ਲੈ ਲੈ ਪਾਉਣੀ ਆ ਤੂੰ ਝਾਕੀ ਯਾਰ। ਹੋਰ ਦੱਸ ਤੂੰ।
ਕਿੰਨੇ ਹੋ ਗਏ?
ਤੇ ਉਧਰੋਂ ਪਿੱਛੋਂ ਆ ਕੇ ਦੁਕਾਨਾਂ ਚੋਂ ਕਰਦੇ ਕਰਦੇ ਲੂਸ ਲੂਸ ਹੈ ਨਾ, ਇਹ ਆਂਦਾ ਆਇਆ ਪੀ ਕੇ ਰੇੜੀ ਤੋਂ ਆਪਾਂ ਜੂਸ ਆ। ਅਸੀਂ ਤਾਂ ਝਾਕੇ ਨਹੀਂ, ਇਹਦਾ ਸਰੈਸਰੀ ਨਹੀਂ। ਮੈਂ ਗਿੱਟੇ ਦਾ ਕਾਲੇ ਕਰਤੇ ਬੱਟੂ ਨੇ। ਆ ਅਸੀਂ ਇੱਥੇ ਐਂ ਖੜ ਗਏ, ਸਾਡੇ ਗਿੱਟੇ ਕਾਲੇ ਕਰਤੇ ਨੇ। ਸਰੈਸਰ ਲਾ ਦੇ ਕਿਵੇਂ ਸਲੈਸਰੀ ਬਾਈ ਨੇ ਥੱਲੇ ਲਾ ਰੱਖਿਆ ਗਿੱਟਿਆਂ 'ਚ। ਆ ਖੜ ਗਿਆ ਬਾਈ, ਖਿੱਚ ਲੈ ਇਹਨੂੰ ਯਾਰ। ਓਏ ਊਂ ਆ ਤੇਰੀਆਂ ਟੁੱਟ ਜਾਣਗੀਆਂ ਬੈਲਟਾਂ ਆਈਆਂ। ਖਿੱਚ ਲੈ, ਖਿੱਚ ਲੈ, ਖਿੱਚ ਲੈ। ਮੈਨੂੰ ਲੱਗਦਾ ਜੂਸ ਗੰਨੇ ਦਾ ਨਹੀਂ, ਫੀਟਰ ਦਾ ਕੱਢਤਾ ਤੂੰ। ਤਾਂ ਚੌਰਸ ਥਾਂ ਬੱਦਲਾਂ ਦਾ ਤੇ ਪਾਸੀ ਆਸੀ ਕਣੀਆਂ, ਕਿੰਨਾ ਘੈਂਟ ਨਜ਼ਾਰਾ ਯਾਰ। ਐ ਹੈ ਉਹ ਤੇਰੀ ਨੂੰ ਅੱਖ ਜੀ ਵੱਜੀ ਪਟੂਆ ਆ ਇੱਕ ਜਾਨਵਰ।
ਬਾਕੀ ਅਸੀਂ ਬੱਦਲ।
ਹਾਂਜੀ ਦੋਸਤੋ, ਆਪਾਂ ਉੱਧਰ ਜਾ ਕੇ ਆ ਗਏ ਤੇ ਥੋੜਾ ਬਹੁਤ ਕੰਮ ਕਰਕੇ ਆਏ ਆਂ। ਅਸਮਾਨ ਦੀ ਥੋੜੀ ਬਹੁਤ ਕਿਹੜੀ ਲੈਣ ਦੇਣ ਸੀ, ਉਹ ਦਿਖਾਈ ਹੈ ਤੁਹਾਨੂੰ ਬਸ। ਤੇ ਜੇ ਨਵੇਂ ਭਰਾ ਜੁੜਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਿਹੜਾ ਕਿ ਇੱਕ ਚੀਜ਼ ਸੱਚ ਹੋਰ ਫ੍ਰੀ ਹੈ ਭਾਈ, ਫ੍ਰੀ ਹੋ ਗਈ ਬਿਲਕੁਲ ਜਮੀ ਹੋਏ। ਸਬਸਕ੍ਰਾਈਬ ਫ੍ਰੀ ਆ ਉਹ, ਉਹਨੂੰ ਇਹ ਐਂ ਦੱਬੋਗੇ ਨਾ ਇਧਰਲੇ ਪਾਸੇ, ਉਹ ਫ੍ਰੀ ਹੈ। ਨਵੇਂ ਭਰਾ ਜੁੜਦੇ ਆ, ਚੰਗਾ ਲੱਗਦਾ ਹੈਗਾ ਦੇਖਦੇ, ਠੀਕ ਹੋ ਕਰ, ਵਧੀਆ ਹੈ, ਸ਼ੁਕਰੀਆ ਤੁਹਾਡਾ। ਤਾਂ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਤਾਂ ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।